ਰਹਿਓ ਸੰਤ ਹਉ ਟੋਹ, ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪੀਅਸ, ਮੁਖੋਂ ਏ ਪੰਡਤ ਮੀਠੇ। ਵਰਸ ਏਕ ਹਉ ਫਿਰਿਓ, ਕਿਨੇ ਨ ਪਰਚੋ ਲਾਇਓ। ਕਹਤੀਏ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋਡ ਦੂਜੇ ਲੱਗੇ, ਤਿਨ ਕੇ ਗੁਣ ਹਉ ਕਿਆ ਕਹੂੰ। ਗੁਰ ਦੇ ਮਿਲਾਏ ਭਿਖਿਆ, ਜਿਵ ਤੂੰ ਰਾਖੇ ਤਿਵ ਰਹੂੰ। ਮੇਰੇ RAM ਰਾਏ, ਜਿਉ ਰਾਖੈ ਤਿਉ ਰਹੀਐ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰੂ ਦਾ ਹੁਕਮ, ਗੁਰੂ ਬਖਸ਼ੀ ਫਤਿਹ ਦੀ ਸਾਂਝ ਕਰੀਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੋਜ਼ਾਨਾ ਹੀ, ਭਾਵ ਜਦੋਂ ਵੀ ਅਸੀਂ ਅਰਦਾਸ ਕਰਦੇ ਹਾਂ, ਸਤਿਗੁਰੂ ਦੇ ਕੋਲੋਂ ਇਹ ਸੱਤ ਦਾਨ ਅਸੀਂ ਮੰਗਦੇ ਹਾਂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਵਿਚਾਰ ਸਾਂਝੀ ਕਰਨੀ ਹੈ ਰਹਿਤ ਦਾਨ। ਰਹਿਤ ਕੀ ਹੈ? ਜੋ ਵੀ ਅਸੀਂ ਸੰਸਾਰ ਦੇ ਵਿੱਚ ਦੇਖਦੇ ਹਾਂ, ਜੋ ਵੀ ਅਕਾਲ ਪੁਰਖ ਨੇ ਸਿਰਜਿਆ, ਉਹ ਮਰਿਆਦਾ ਦੇ ਵਿੱਚ, ਰਹਿਤ ਦੇ ਵਿੱਚ ਹੈ। ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਸਾਡੀ ਜ਼ਿੰਦਗੀ ਦੀ ਦੋ ਤਰ੍ਹਾਂ ਦੀ ਰਹਿਤ ਹੈ।
ਇੱਕ ਅੰਦਰੂਨੀ, ਇੱਕ ਬਾਹਰ ਮੁਖੀ। ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਤੋਂ ਸਾਂਝ ਪੈਦਾ ਕਰਦੇ ਹਾਂ, ਬਾਣੀ ਤੋਂ ਸਮਝਦੇ ਹਾਂ, ਸਾਰਾ ਕੁਝ ਹੀ ਸਾਧ ਸੰਗਤ ਜੀ ਮਰਯਾਦਾ ਦੇ ਵਿੱਚ ਹੈ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਏ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਈ। ਫਿਰ ਆਪਾਂ ਬਚਨ ਪੜ੍ਹਦੇ ਹਾਂ ਆਸਾ ਕੀ ਵਾਰ ਦੇ ਵਿੱਚ, ਭੈ ਵਿੱਚ ਪਵਨ ਵਹੇ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆ, ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼, ਭੈ ਵਿੱਚ ਜੋਤ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ। ਭਾਵ ਹਰੇਕ ਚੀਜ਼ ਮਰਿਆਦਾ ਦੇ ਵਿੱਚ ਹੈ। ਔਰ ਜਦੋਂ ਅਸੀਂ ਮਰਿਆਦਾ ਦੇ ਵਿੱਚ ਚੱਲਣਾ ਹੈ ਤੇ ਜਦੋਂ ਅਸੀਂ ਤਰਤੀਬ ਦੇ ਵਿੱਚ ਜੀਵਨ ਬਤੀਤ ਕਰਦੇ ਹਾਂ, ਰਹਿਤ ਦੇ ਵਿੱਚ ਜੀਵਨ, ਰਹਿਣੀ ਦੇ ਵਿੱਚ ਜੀਵਨ ਬਤੀਤ ਕਰਦੇ ਹਾਂ। ਉਦਾਹਰਨ ਦੇ ਤੌਰ ਤੇ ਆਪਾਂ ਸੜਕ ਤੇ ਜਾਂਦੇ ਹਾਂ, ਹਰੇਕ ਦੇਸ਼ ਦਾ ਆਪਣਾ ਆਪਣਾ ਕਾਨੂੰਨ ਹੈ। ਆਪਾਂ ਜਦੋਂ ਚੱਲਦੇ ਹਾਂ ਸੜਕ ਦੇ ਖੱਬੇ ਪਾਸੇ ਚੱਲਦੇ ਹਾਂ। ਹੁਣ ਮੇਰਾ ਮਨ ਹੈ, ਕਈ ਕਈ ਲੋਕ ਕਹਿੰਦੇ ਸ਼ਰਧਾ ਹੋਣੀ ਚਾਹੀਦੀ ਹੈ, ਸ਼ਰਧਾ। ਹੁਣ ਮੇਰੀ ਸ਼ਰਧਾ ਮੈਂ ਸੱਜੇ ਪਾਸੇ ਚੱਲਣਾ, ਐਕਸੀਡੈਂਟ ਹੋਏਗਾ ਨਾ। ਜਿਹੜਾ ਨਿਯਮ ਬਣਿਆ ਹੈ, ਜਿਹੜੀ ਮਰਯਾਦਾ ਬਣੀ ਹੈ, ਜੇ ਆਪਾਂ ਉਹਦੇ ਉਲਟ ਚੱਲਦੇ ਹਾਂ ਤੇ ਦੁਖੀ ਹੁੰਦੇ ਹਾਂ। ਮੇਰੇ ਸਤਿਗੁਰ ਕਹਿੰਦੇ, ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੋ ਕਾਰ ਕਮਾਏ ਜੀਓ, ਛੋਡੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਓ, ਇਉ ਪਾਵੇ ਹਰ ਦਰਸਾਵੜਾ, ਨ ਲੱਗੇ ਤਤੀ ਵਾ। ਕੋਈ ਦੁੱਖ ਨਹੀਂ ਆਏਗਾ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਰ ਬੜਾ ਔਖਾ ਸਾਧ ਸੰਗਤ ਜੀ, ਕਹਿਣਾ ਬੜਾ ਸੌਖਾ, ਮੈਂ ਕਹਿ ਦਿਆਂ ਆਪ ਜੀ, ਬੜਾ ਸੌਖਾ ਔਖਾ ਮਾਰਗ ਹੈ। ਸਭ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਇਸ ਮਰਿਆਦਾ ਦੇ ਵਿੱਚ ਰਹਿਣਾ, ਅੰਦਰਲੀ ਮਰਯਾਦਾ ਅਰਦਾਸ ਕਰਨੀ, ਸਤਿਗੁਰੂ ਮਹਾਰਾਜ ਕਿਰਪਾ ਕਰੋ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਜ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ ਆਇਓ ਸ਼ਰਨ ਤੁਹਾਰੇ। ਮੈਂ ਤੇਰੀ ਸ਼ਰਨ ਵਿੱਚ ਆਇਆ ਸਤਿਗੁਰੂ ਮਹਾਰਾਜ, ਕਿਰਪਾ ਕਰੋ, ਰਹਿਮਤ ਕਰੋ, ਮੈਂ ਤਰਤੀਬ ਦੇ ਨਾਲ ਜੀਵਨ ਬਤੀਤ ਕਰ ਸਕਾਂ, ਮੈਂ ਰਹਿਣੀ ਦੇ ਵਿੱਚ ਜੀਵਨ ਬਤੀਤ ਕਰ ਸਕਾਂ। ਜੋ ਤੁਸੀਂ ਕਹਿ ਰਹੇ ਹੋ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਸ ਕਰਕੇ ਮੈਂ ਜਦੋਂ ਵੀ ਅਰਦਾਸ ਕਰਦਾ ਹਾਂ, ਕੋਈ ਵੀ ਅਰਦਾਸ ਕਰਦਾ ਹੈ ਜਾਂ ਕਰਦੀ ਹੈ ਜਾਂ ਬੱਚਾ ਕੋਈ ਵੀ ਅਰਦਾਸ ਕਰਦਾ ਹੈ, ਤੇ ਸਤਿਗੁਰੂ ਤੁਹਾਡੇ ਕੋਲੋਂ ਅਸੀਂ ਮੰਗਦੇ ਹਾਂ ਰਹਿਤ ਦਾਨ। ਸਤਿਗੁਰੂ ਰਹਿਣੀ ਦੇ ਵਿੱਚ ਸਾਨੂੰ ਬਖਸ਼ਿਸ਼ ਕਰ ਦੇ, ਅਸੀਂ ਤੇਰੀ ਰਹਿਣੀ ਦੇ ਵਿੱਚ ਆ ਜਾਈਏ। ਅੰਦਰੂਨੀ ਜਿਹੜੀ ਸਤਿਗੁਰੂ ਨੇ ਕਿੰਨੀਆਂ ਉਦਾਹਰਣਾਂ ਬਾਣੀ ਵਿੱਚ ਦਿੱਤੀਆਂ, ਕਹਿੰਦੇ ਇਦਾਂ ਦੀ ਰਹਿਤ ਵਿੱਚ ਰਹੋ। ਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਐਸੀ ਰਹਿਤ ਰਹੋ ਹਰ ਪਾਸਾ। ਅਪ ਕਹਿੰਦੇ ਪਾਣੀ ਨੂੰ, ਅਪ ਤੇਜ, ਤੇਜ ਕਹਿੰਦੇ ਅੱਗ ਨੂੰ, ਬਾਏ ਕਹਿੰਦੇ ਹਵਾ ਨੂੰ, ਪ੍ਰਿਥਵੀ ਧਰਤੀ, ਆਕਾਸ਼। ਇਹਨਾਂ ਨੂੰ ਸਿੱਖੀਏ, ਕਹਿੰਦੇ ਮਰਯਾਦਾ ਸਿੱਖੀਏ। ਹੁਣ ਪਾਣੀ ਹੈ, ਪਾਣੀ ਜਿੰਨਾ ਮਰਜ਼ੀ ਮੈਲਾ ਹੋਵੇ ਨਾ, ਉਹਦੇ ਵਿੱਚ ਗੁੰਜਾਇਸ਼ ਹੈ। ਪਾਣੀ ਨੂੰ ਅਸੀਂ ਫਿਲਟਰ ਕਰ ਸਕਦੇ ਹਾਂ। ਅੱਜ ਮਸ਼ੀਨਾਂ ਆ ਗਈਆਂ, ਪਾਣੀ ਸਾਫ਼ ਹੋ ਜਾਂਦਾ। ਪੁਰਾਣੇ ਸਮੇਂ 'ਚ ਕੋਈ ਦੂਸਰੀਆਂ ਚੀਜ਼ਾਂ ਜਿੱਦਾਂ ਫਟਕਰੀ ਵਗੈਰਾ ਪਾ ਕੇ ਪਾਣੀ ਸਾਫ਼ ਕਰ ਲੈਂਦੇ ਸੀ। ਜਿੰਨਾ ਮਰਜ਼ੀ ਗੰਦਾ ਹੋਵੇ ਪਾਣੀ, ਪਰ ਗੁੰਜਾਇਸ਼। ਇਸੇ ਤਰ੍ਹਾਂ ਮਨ ਜਿੰਨਾ ਮਰਜ਼ੀ ਵਿਕਾਰਾਂ ਨਾਲ ਮੈਲਾ, ਪਰ ਗੁੰਜਾਇਸ਼ ਹੈ ਕਿ ਇਹ ਮਨ ਜਿਹੜਾ ਹੈ ਬਾਣੀ ਦੇ ਨਾਲ ਪਵਿੱਤਰ ਹੋ ਸਕਦਾ ਹੈ। ਨਹੀਂ ਤਾਂ ਮਨ ਮੈਲੇ ਸਭ ਕੁਛ ਮੈਲਾ। ਭਾਵੇਂ ਕਹਿ ਉੱਠਿਆ ਅੰਮ੍ਰਿਤ ਵੇਲੇ, ਮੈਂ ਅੰਮ੍ਰਿਤ ਵੇਲੇ ਉੱਠਦਾ, ਮੈਂ ਨਿਤਨੇਮ ਕੀਤਾ, ਮੈਂ ਸੰਗਤ ਕਰਦਾ, ਮੈਂ ਆ ਗਈ। ਤੇ ਮਨ ਮੈਲੇ ਸਭ ਕੁਛ ਮੈਲਾ, ਸਰੀਰ ਤਾਂ ਧੋ ਲਿਆ, ਤਨ ਧੋਤੇ ਮਨ ਅੱਛਾ ਨਾ ਹੋਏ। ਤੇ ਗੁਰੂ ਸਾਹਿਬ ਜੀ ਤੁਸੀਂ ਦੱਸੋ, ਕਹਿੰਦੇ ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਓ। ਇਹ ਬਾਣੀ ਕੀ ਹੈ? ਮਰਯਾਦਾ ਤਾਂ ਹੈ। ਬਾਣੀ ਨੂੰ ਧਾਰਨ ਕਰਨਾ, ਜਿੱਦਾਂ ਹੁਣੇ ਆਪ ਜੀ ਨੂੰ ਭਾਈ ਸਾਹਿਬ ਜੀ ਸੁਣਾ ਰਹੇ ਸੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਹੁਕਮ ਮਤਲਬ ਮਰਯਾਦਾ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਵੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨਣੀ ਹੈ। ਸੁਣਿਆ, ਮੰਨਿਆ, ਮਨ ਕੀਤਾ ਭਾਵ ਅੰਦਰ ਪ੍ਰੇਮ ਪੈਦਾ ਕਰੀਏ, ਫਿਰ ਅੰਦਰ ਬਾਹਰ ਜਾਣ ਦੀ ਲੋੜ ਨਹੀਂ। ਅੰਤਰਗਤ ਤੀਰਥ ਮਲ ਨਾਉ, ਮੈਲ ਅੰਦਰ ਹੈ ਤੇ ਇਹਦੇ ਧੋਣ ਦਾ ਸਾਧਨ ਵੀ ਅੰਦਰ ਹੈ।
ਗੁਰੂ ਨਾਨਕ ਸਾਹਿਬ ਜੀ ਨੇ ਤੁਖਾਰੀ ਰਾਗ ਦੇ ਵਿੱਚ 12 ਮਾਹ ਉਚਾਰਨ ਕੀਤਾ। ਸਤਿਗੁਰੂ ਕਹਿੰਦੇ ਮਾਘ ਪੁਨੀਤ ਭਈ ਅੰਤਰ ਤੀਰਥ ਜਾਣਿਆ। ਤੀਰਥ ਅੰਦਰ ਹੈ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਮ। ਮੇਰੇ ਘਟ ਦੇ ਵਿੱਚ ਹੀ ਤੀਰਥ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੇ ਗਿਆਨ ਆ ਜਾਣਾ, ਮਰਿਆਦਾ ਵਿੱਚ ਆ ਜਾਣਾ, ਰਹਿਤ ਦੇ ਵਿੱਚ ਆ ਜਾਣਾ, ਤੇ ਇਹਨੂੰ ਜੀਵਨ ਨੂੰ ਪਵਿੱਤਰ ਕਰਨ ਦੀ ਜੁਗਤੀ ਬਣ ਜਾਣੀ। ਜਿੰਨਾ ਮਰਜ਼ੀ ਪਾਣੀ ਮੈਲਾ ਹੋਵੇ ਤੇ ਪਾਣੀ ਜਿਹੜਾ ਹੈ ਪਵਿੱਤਰ ਹੋ ਸਕਦਾ। ਕਹਿੰਦੇ ਇਦਾਂ ਦੀ ਰਹਿਤ ਵਿੱਚ ਆ ਜਾਓ। ਪਾਣੀ ਦੇ ਵਿੱਚ ਨਿਰਮਾਣਤਾ ਹੈ, ਤੁਸੀਂ ਪਾਣੀ ਜਿੱਥੋਂ ਮਰਜ਼ੀ ਸਿੱਟੋ। ਸਾਧ ਸੰਗਤ ਜੀ, ਪਾਣੀ ਨਿਵਾਣ ਦੇ ਵਿੱਚ ਜਾਂਦਾ। ਸਤਿਗੁਰੂ ਕਹਿੰਦੇ ਅਪ ਤੇਜ, ਅੱਗ ਜਿਹੜੀ ਹੈ ਨਾ ਉਹ ਕੀ ਕਰਦੀ ਹੈ, ਜਿੱਦਾਂ ਸੁਨਿਆਰੇ ਦੇ ਕੋਲੋਂ ਅੱਗ ਦੇ ਵਿੱਚ ਕੁਠਾਲੀ ਦੇ ਵਿੱਚ ਪਾਉਂਦਾ ਨਾ, ਤੇ ਉਹਦੀ ਜਿਹੜੀ ਗੰਦਗੀ ਸੜ ਜਾਂਦੀ ਹੈ ਤੇ ਉਹਦੇ ਵਿੱਚੋਂ ਬਹੁਤ ਸੋਹਣਾ ਸੋਨਾ ਜਿਹੜਾ ਚਮਕਣ ਲੱਗ ਜਾਂਦਾ ਹੈ। ਇਹ ਉਦਾਹਰਣ ਕਿਉਂ ਦਿੱਤੀ ਹੈ ਕਿ ਸਾਡੇ ਔਗਣ ਸੜ ਜਾਣ ਤੇ ਸਾਡੇ ਜੀਵਨ ਵਿੱਚ ਗੁਣ ਆ ਜਾਣ। ਅਪ ਤੇਜ ਬਾਏ, ਇੱਦਾਂ ਦਾ ਕਹਿੰਦੇ ਜੀਵਨ। ਹੁਣ ਅੱਗ ਦਾ ਜੇ ਤੁਸੀਂ ਬਾਣੀ ਪੜ੍ਹਦੇ ਹੋ, ਬਾਣੀ ਦੇ ਵਿੱਚ ਉਦਾਹਰਨਾਂ ਮੈਂ ਦੇ ਰਿਹਾ। ਗੁਰੂ ਸਾਹਿਬ ਕਹਿੰਦੇ ਬ੍ਰਹਮ ਗਿਆਨੀ ਕਾ ਇਹ ਗਨਾਓ ਨਾਨਕ ਜਿਉ ਪਾਵਕ ਕਾ ਸਹਿ ਸੁਭਾਅ। ਪਾਵਕ ਕਹਿੰਦੇ ਅੱਗ ਨੂੰ, ਕਹਿੰਦੇ ਇੱਦਾਂ ਦਾ ਸੁਭਾਅ ਜੀਵਨ ਦੇ ਵਿੱਚ ਬਣ ਜਾਏ। ਬਾਏ ਹਵਾ ਜਿਹੜੀ ਹੈ, ਹਵਾ ਨਹੀਂ ਦੇਖਦੀ ਇਹ ਗਰੀਬ ਦਾ ਘਰ ਹੈ, ਅਮੀਰ ਦਾ ਘਰ ਹੈ, ਉਹ ਸਾਰਿਆਂ ਨੂੰ ਇੱਕੋ ਜਿਹੀ ਆਉਂਦੀ ਹੈ ਨਾ। ਆਪਾਂ ਪੜ੍ਹਦੇ ਨਾ, ਬ੍ਰਹਮ ਗਿਆਨੀ ਕੇ ਦ੍ਰਿਸ਼ਟ ਸਮਾਨ ਜੈਸੇ ਰਾਜ ਰੰਗ ਕੋ ਲਾਗੈ ਤੁਲ ਪਵਾਨ। ਪਵਾਨ ਕਹਿੰਦੇ ਹਵਾ, ਤੁਲ ਮਤਲਬ ਬਰਾਬਰ, ਸਾਰਿਆਂ ਨੂੰ ਬਰਾਬਰ ਹਵਾ ਆ ਰਹੀ ਹੈ। ਇਦਾਂ ਦੀ ਕਹਿੰਦੇ ਰਹਿਤ ਆ ਜਾਏ। ਅਪ ਤੇਜ ਬਾਏ ਪ੍ਰਿਥਵੀ, ਆ ਧਰਤੀ ਜਿਹੜੀ ਹੈ। ਬ੍ਰਹਮ ਗਿਆਨੀ ਕੇ ਧੀਰਜ ਏਕ, ਜਿਉ ਵਸੂਦਾ ਕੋ ਖੋਦੇ ਕੋ ਚੰਦਨ ਲੇਪ। ਭਾਵੇਂ ਇਹਨੂੰ ਤੁਸੀਂ ਖੱਡਾ ਕਰ ਲਓ ਧਰਤੀ ਤੇ, ਭਾਵੇਂ ਉੱਪਰ ਲੇਪ ਕਰ ਦਿਓ, ਧਰਤੀ ਦਾ ਇਦਾਂ ਦਾ ਸੁਭਾਅ ਹੈ। ਇਦਾਂ ਦੀ ਕਹਿੰਦੇ ਰਹਿਤ ਦੇ ਵਿੱਚ ਆ ਜਾਏ। ਅਪ ਤੇਜ ਬਾਏ ਪ੍ਰਿਥਵੀ ਆਕਾਸ਼ਾ। ਇਹ ਨਹੀਂ ਮੈਂ ਗਰੀਬ ਦੇ ਘਰ ਆਕਾਸ਼ ਹੈ ਤੇ ਅਮੀਰ ਦੇ ਘਰ ਨਹੀਂ, ਗਰੀਬ ਦੇ ਘਰ ਨਹੀਂ ਹੈ, ਸਾਰਿਆਂ ਦੇ ਬਰਾਬਰ ਹੈ, ਸਾਰਿਆਂ ਦੇ ਬਰਾਬਰ। ਅਪ ਤੇਜ ਬਾਏ ਪ੍ਰਿਥਵੀ ਆਕਾਸ਼ਾ, ਐਸੀ ਰਹਿਤ ਰਹੋ ਹਰ ਪਾਸਾ। ਸਾਨੂੰ ਜੀਵਨ ਦੇ ਵਿੱਚ ਸਤਿਗੁਰੂ ਨੇ ਸਮਝਾਇਆ, ਜਦੋਂ ਅਸੀਂ ਅੰਦਰਲੀ ਰਹਿਤ ਰੱਖ ਲਈ, ਸਤਿਗੁਰੂ ਨੇ ਆਖਿਆ ਭਾਈ ਤੂੰ ਬਾਹਰੋਂ ਸੋਹਣਾ ਲੱਗ ਰਿਹਾ, ਨਾਲ ਦੋ ਚੀਜ਼ਾਂ ਦਿੱਤੀਆਂ ਸਾਧ ਸੰਗਤ ਜੀ, ਖਾਲਸਾ ਮੇਰੋ ਰੂਪ ਹੈ ਖਾਲ, ਦੂਸਰਾ ਆਖਿਆ ਸੀ ਖਾਲਸੇ ਮੈਂ ਹੋ ਕਰੋ ਨਿਵਾਸ। ਤੇਰੇ ਅੰਦਰ ਨਿਵਾਸ ਵੀ ਹੋਵੇ, ਨਿਵਾਸ ਕਹਿੰਦਾ ਬਾਣੀ, ਬਾਹਰ ਪੰਜ ਕਕਾਰਾਂ ਦਾ ਬਾਣਾ ਤੇਰੇ ਸਰੀਰ ਦੇ ਉੱਪਰ ਧਾਰਨ ਕੀਤਾ ਹੋਵੇ।
ਸਰੀਰ ਤੇ ਪੰਜ ਕਕਾਰ ਤੇ ਅੰਦਰ ਬਾਣੀ। ਜੇ ਨਾਮ ਹੈ, ਮੈਂ ਬਾਰ-ਬਾਰ ਬੇਨਤੀ ਕਰ ਰਿਹਾ, ਨਾਮ ਹੈ ਤੇ ਸਾਡੀ ਸਿੱਖੀ ਵੀ ਕਾਇਮ ਹੈ, ਨਾਮ ਹੈ ਤੇ ਕੇਸ ਵੀ ਹੈ, ਰਹਿਤ ਵੀ ਰਹੇਗੀ। ਨਾਮ ਸਭ ਤੋਂ ਵੱਡਾ ਹੈ, ਦਾਨਾ ਸਿਰ ਦਾਨ ਨਾਮ ਦਾਨ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਇਹਨੂੰ ਜੀਵਨ ਦੇ ਵਿੱਚ ਕਮਾ ਲਈਏ। ਉਦਾਹਰਨ ਮੈਂ ਇੱਕ ਹੋਰ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ, ਭਗਤ ਰਵਿਦਾਸ ਜੀ ਦੀ। ਜਦੋਂ ਅਸੀਂ ਬੇਤਰਤੀਬੇ ਹੋ ਜਾਂਦੇ ਹਾਂ, ਮਰਯਾਦਾ ਤੋਂ ਉਲਟ ਜਾਂਦੇ ਹਾਂ, ਕੋਈ ਵੀ ਚੀਜ਼, ਉਹਨਾਂ ਨੇ ਪੰਜ ਚੀਜ਼ਾਂ ਦੀ ਉਦਾਹਰਨ ਦਿੱਤੀ ਹੈ। ਕਹਿੰਦੇ ਮ੍ਰਿਗ, ਮੀਨ, ਭ੍ਰਿੰਗ, ਪਤੰਗ, ਕੂੰਚਰ, ਏਕ ਦੋਖ ਵਿਨਾਸ਼, ਪੰਚ ਰੋਗ ਅਸਾਧ ਜਾਮੈ ਤਾਂ ਕੀ ਕੇਤਕ ਆਸ। ਇੱਕ ਇੱਕ ਔਗਣ ਉਹਨਾਂ ਦੇ ਵਿੱਚ, ਮਤਲਬ ਬੇਤਰਤੀਬਾ ਹੋਣਾ ਹੀ ਮੌਤ ਹੈ, ਉਹਨਾਂ ਦੇ ਮੌਤ ਦਾ ਕਾਰਨ ਹੋ ਜਾਂਦਾ ਹੈ। ਮ੍ਰਿਗ ਕਹਿੰਦੇ ਸਾਧ ਸੰਗਤ ਜੀ ਹਿਰਨ ਨੂੰ। ਹਿਰਨ ਦੇ ਅੰਦਰ ਇੱਕੋ ਹੀ ਔਗਣ ਹੈ, ਜਦੋਂ ਉਹਨਾਂ ਨੂੰ ਪਕੜਿਆ ਜਾਂਦਾ ਸਪੀਡ ਬਹੁਤ ਹੁੰਦੀ ਉਹਨਾਂ ਦੀ। ਅੱਜ ਜਦੋਂ ਪੂਰਨਮਾਸ਼ੀ ਦਾ ਦਿਨ ਹੁੰਦਾ, ਉਹ ਰੋਸ਼ਨੀ ਹੋ ਜਾਂਦੀ ਹੈ ਤੇ ਇੱਕ ਸਾਜ਼ ਬਣਾਉਂਦੇ ਆ, ਉਹਨੂੰ ਕੰਡਾ ਹੇੜਾ ਕਰਕੇ, ਉਹਨੂੰ ਸਾਜ਼ ਦਾ ਨਾਮ ਹੈ, ਉਹਨੂੰ ਵਜਾਇਆ ਜਾਂਦਾ। ਉਹ ਵਜਾਉਂਦੇ ਆ ਤੇ ਹਿਰਨ ਜਿਹੜੀ ਹੈ ਸੁਣ ਕੇ ਸੁਣ ਕੇ ਉਧਰ ਨੂੰ ਆ ਜਾਂਦੀ ਹੈ ਤੇ ਉਹਨੂੰ ਤੀਰਾਂ ਨਾਲ ਬੰਨ੍ਹ ਕੇ ਉਹਨੂੰ ਕਾਬੂ ਦੇ ਵਿੱਚ ਕਰ ਲੈਂਦੇ। ਸਿਰਫ ਇੱਕੋ ਹੀ ਔਗਣ ਉਹਦੇ ਵਿੱਚ, ਮ੍ਰਿਗ ਦੇ, ਹਿਰਨ ਦੇ ਵਿੱਚ। ਹੁਣ ਸਾਡੇ ਅੰਦਰ ਸੁਣਨ ਦਾ ਕਿੰਨਾ ਚਸਕਾ ਹੈ। ਜੇ ਤਾਂ ਬਾਣੀ ਬੰਦਾ ਸੁਣਦਾ ਹੋਵੇ ਨਾ, ਭਾਗਾਂ ਵਾਲੇ ਜੋ ਬਾਣੀ ਸੁਣਦੇ ਆ, ਬਾਣੀ ਸੁਣਦਾ ਚੰਗੀ ਗੱਲ ਹੈ, ਪਤਾ ਨਹੀਂ ਕਿੰਨਾ ਕੁਝ ਅਸੀਂ ਕੰਨਾਂ ਦੇ ਵਿੱਚ ਪਾ ਰਹੇ। ਅੱਜ ਕੱਲ੍ਹ ਉਹ ਟੂਟੀਆਂ ਜਿਹੀਆਂ ਲਾ ਕੇ ਨਾ ਕੰਨਾਂ ਦੇ ਵਿੱਚ, ਬੰਦਾ ਸੁਣਦਾ ਹੀ ਨਹੀਂ, ਤੁਸੀਂ ਗੱਲ ਹੀ ਨਹੀਂ ਸੁਣਦਾ ਕਿਸੇ ਦੀ, ਕਿੱਧਰ ਜਾ ਰਿਹਾ, ਕਿੰਨੇ ਐਕਸੀਡੈਂਟ ਹੋ ਜਾਂਦੇ ਆ। ਪਤਾ ਗੰਦਗੀ ਜਿਹੜੀ ਆ ਉਹਨੂੰ ਅੰਦਰ ਪਾ ਰਿਹਾ। ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਗੰਦਣ ਬੈਣ, ਗੰਦਣ ਬੈਣ ਮਤਲਬ ਗੰਦੇ ਗਾਣੇ, ਗੰਦਣ ਬੈਣ ਰਤਾ ਹਿਤਕਾਰੀ ਸ਼ਬਦ ਸੁਰਤ ਨਾ ਆਈ। ਅੰਦਰ ਗੰਦਗੀ ਕੰਨਾਂ ਦੇ ਨਾਲ ਅੰਦਰ ਪਾ ਰਿਹਾ। ਕੰਮ ਤੋਂ ਜਾਣ ਤੋਂ ਬੰਦਾ ਭਾਵੇਂ ਲੇਟ ਹੋ ਜਾਏ, ਗੱਲ ਹੁੰਦੀ ਹੋਵੇ ਨਾ ਕਿਸੇ ਦੀ ਨਿੰਦਾ ਤੇ ਖੜ੍ਹ ਜਾਂਦਾ, ਕਹਿੰਦੇ ਸੁਣ ਕੇ ਜਾਂਦੇ, ਭਾਵੇਂ ਅੱਧਾ ਘੰਟਾ ਹੋਰ ਲੱਗ ਜਾਏ, ਕੀ ਹੋਇਆ ਸੀ, ਚਲੋ ਫਿਰ ਅੱਗੇ ਜਾ ਕੇ ਆਪਾਂ ਹੋਰ ਉਹਦਾ ਪ੍ਰਚਾਰ ਕਰਾਂਗੇ, ਭਾਵੇਂ ਕੰਮ ਖਰਾਬ ਹੋ ਜਾਏ। ਮ੍ਰਿਗ ਮੀਨ, ਮੱਛੀ ਨੂੰ ਵੀ ਚਸਕਾ ਹੈ। ਜਦੋਂ ਮੱਛੀ ਨੂੰ ਫੜਦੇ ਆ ਨਾ, ਵੱਡੀਆਂ ਵੱਡੀਆਂ ਮੱਛੀਆਂ, ਉਹ ਕੁੰਡੀ ਬਣਾਉਂਦੇ, ਕੁੰਡੀ ਦੇ ਅੱਗੇ ਛੋਟਾ ਜਿਹਾ ਮਾਸ ਦਾ ਟੁਕੜਾ ਲਾਉਂਦੇ ਤੇ ਮੱਛੀ ਨੂੰ ਇਹ ਨਹੀਂ ਪਤਾ ਵੀ ਮਾਸ ਦੇ ਟੁਕੜੇ ਦੇ ਅੰਦਰ ਕੁੰਡੀ ਵੀ ਹੈ, ਉਹਦੇ ਫਸਾਉਂਦੇ ਆ ਤੇ ਬਾਹਰ ਵੱਡੀਆਂ ਵੱਡੀਆਂ ਮੱਛੀਆਂ ਬਾਹਰ ਕੱਢ ਲੈਂਦੇ। ਬੰਦੇ ਨੂੰ ਵੀ ਖਾਣ ਦਾ ਚਸਕਾ ਹੈ। ਚਲੋ ਰੋਟੀ ਖਾਂਦਾ ਹੋਵੇ ਨਾ, ਇਹ ਤਾਂ ਚੰਗੀ ਗੱਲ, ਪਤਾ ਨਹੀਂ ਬੰਦੇ ਨੇ ਕੀ ਕੀ ਖਾ ਲਿਆ। ਆਹ ਲਓ, ਤੁਸੀਂ ਦੇਖਦੇ ਹੋ ਡਿਸਕਵਰੀ ਚੈਨਲ 'ਤੇ ਜਾਂ ਹੋਰ ਵੀ ਕਈ ਕੁਛ ਲੋਕੀ ਖਾਂਦੇ, ਪਤਾ ਨਹੀਂ ਕੀ ਕੁਛ ਖਾ ਲੈਂਦੇ। ਜੇ ਇੰਨਾ ਚਸਕਾ ਹੁੰਦਾ, ਕਿੰਨਾ ਲੋਕਾਂ ਨੂੰ ਚਸਕਾ। ਇੱਦਾਂ ਦੇ ਦੁਨੀਆ ਦੇ ਵਿੱਚ ਲੋਕ ਹੋਏ ਆ। ਇੱਕ ਲਖਨਊ ਦਾ ਰਾਜਾ ਹੋਇਆ, ਉਹ 17 ਵਾਰੀ ਦਿਹਾੜੀ 'ਚ ਖਾਂਦਾ ਸੀ। ਹਕੀਮ ਰੱਖੇ ਸੀ, ਉਹ ਪੂੜੀ ਦਿੰਦੇ ਸੀ, ਪੇਟ ਸਾਫ਼, ਫਿਰ ਬਹਿ ਜਾਂਦਾ ਸੀ ਖਾਣ ਲਈ। ਕਈ ਲੋਕ ਖਾਣ ਲਈ ਜੀਂਦੇ ਆ, ਕਈ ਜੀਣ ਵਾਸਤੇ ਖਾਂਦੇ ਆ, ਫਰਕ ਥੋੜ੍ਹਾ ਜਿਹਾ ਹੀ ਹੈ। ਸਤਿਗੁਰੂ ਕਹਿੰਦੇ ਆ, ਗੁਰੂ ਕਲਗੀਧਰ ਪਾਤਸ਼ਾਹ ਦੇ ਵਚਨ ਕਹਿੰਦੇ, ਭਾਈ ਅਲਪ ਆਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਮ੍ਰਿਗ ਮੀਨ ਭ੍ਰਿੰਗ, ਭੰਵਰਾ ਜਿਹੜਾ ਨਾ ਖੁਸ਼ਬੂ ਤੇ ਆ ਜਾਂਦਾ ਹੈ। ਆ ਤੁਸੀਂ ਦੇਖੋ ਕਦੇ ਕਮਲ ਦੇ ਫੁੱਲ, ਉਹ ਇੰਨਾ ਰਸ ਚੂਸਦਾ ਉਡਾਰੀ ਭੁੱਲ ਜਾਂਦਾ ਹੈ। ਆ ਦੁਕਾਨਾਂ ਤੇ ਜਦੋਂ ਆਉਂਦੇ ਨਾ ਸਵੇਰੇ ਫੁੱਲ, ਦੇਖੋ ਭੰਵਰੇ ਵਿੱਚ ਮਰੇ ਪਏ ਹੁੰਦੇ ਆ। ਕਿੰਨੇ ਬੰਦੇ ਆ ਖੁਸ਼ਬੂ ਦੇ ਪਿੱਛੇ ਮਰੀ ਜਾਂਦੇ। ਮ੍ਰਿਗ ਮੀਨ ਭ੍ਰਿੰਗ ਪਤੰਗ, ਪਤੰਗਾ ਜਿਹੜਾ ਹੈ ਉਹ ਦੀਵੇ ਦੀ ਲਾਟ ਤੇ ਮਰ ਜਾਂਦਾ। ਕੁੰਚਰ, ਕੁੰਚਰ ਕਹਿੰਦੇ ਹਾਥੀ ਨੂੰ। ਹਾਥੀ ਨੂੰ ਕਾਮ ਵਾਸ਼ਨਾ ਹੈ। ਹਾਥੀ ਨੂੰ ਜਦੋਂ ਪਕੜਦੇ ਆ, ਟੋਇਆ ਬਣਾ ਲੈਂਦੇ, ਇੱਕ ਟੋਇਆ ਬਣਾ ਕੇ ਉੱਪਰ ਕਾਨਿਆਂ ਦੀ ਛੱਤ ਪਾ ਦਿੰਦੇ ਆ, ਉੱਪਰ ਹਥਨੀ ਖੜ੍ਹੀ ਕਰ ਦਿੰਦੇ ਕਾਗਜ਼ ਦੀ ਬਣਾ ਕੇ, ਬਾਣੀ ਦੇ ਵਿੱਚ ਪ੍ਰਮਾਣ ਹੈ। ਉਹ ਕਾਮ ਵਾਸ਼ਨਾ ਦੇ ਵਿੱਚ ਆਉਂਦਾ, ਪੈਰ ਫਸਦਾ, ਗੱਡੇ ਵਿੱਚ ਡਿੱਗ ਪੈਂਦਾ। ਉਹਨੂੰ ਭੁੱਖਾ ਰੱਖਦੇ ਕਿੰਨੇ ਦਿਨ, ਤੇ ਫਿਰ ਤਾਂ ਬੱਚੇ ਲਈ ਘੁੰਮਦੇ ਫਿਰਦੇ ਹੁੰਦੇ ਹਾਥੀਆਂ ਨੂੰ। ਇਹ ਬੰਦੇ ਦੇ ਵਿੱਚ ਵੀ ਹੈ, ਪਰ ਗੁਰੂ ਸਾਹਿਬ ਨੇ ਸਾਡਾ ਜੀਵਨ ਰਹਿਤ ਦੇ ਵਿੱਚ ਰੱਖਿਆ। ਗੁਰੂ ਸਾਹਿਬ ਕਹਿੰਦੇ, ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਵਖਾਣੈ, ਆਪਣੀ ਇਸਤਰੀ ਸਿਉ ਰਤ ਹੋਏ, ਰਹਿਤ ਬਾਣ ਗੁਰ ਕਾ ਸਿੱਖ ਸੋਏ। ਸਾਨੂੰ ਰਹਿਤ ਦੇ ਵਿੱਚ ਰੱਖਿਆ। ਚਾਰ ਕੁਰਹਿਤਾਂ ਹਨ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਹੈ। ਜੇ ਉਹਦਾ ਤੁਸੀਂ ਅੱਜ ਦੇ ਸਮੇਂ ਵਿੱਚ ਸੋਚੋਗੇ ਨਾ ਸਾਧ ਸੰਗਤ ਜੀ, ਅੱਜ ਦੁਨੀਆ ਕਲਪ ਰਹੀ ਹੈ, ਦੁਨੀਆ ਦੁਖੀ ਹੋ ਰਹੀ ਹੈ, ਤੇ ਉਹ ਤਾਂ ਰੱਬ ਦੀ ਦੇਤ ਦਾਤ ਹੈ ਨਾ। ਕੇਸਾਂ ਦੀ ਬੇਅਦਬੀ ਜਿਹੜਾ ਕਰਦਾ ਹੈ, ਉਹ ਵੀ ਬੱਜਰ ਕੁਰਹਿਤ ਦੇ ਵਿੱਚ ਆਉਂਦਾ ਹੈ। ਦੂਸਰਾ, ਤਮਾਕੂ ਦਾ ਸੇਵਨ, ਕਹਿੰਦੇ ਜੀ ਕੈਂਸਰ ਹੋ ਰਿਹਾ। ਲੋਕੀ ਕਹਿ ਰਹੇ ਮੂੰਹ ਦੇ ਕੈਂਸਰ ਕਿੰਨੇ ਹੋ ਰਹੇ ਜਿਹੜੇ ਖਾਂਦੇ ਆ। ਅੱਗੇ ਪਰ ਇਸਤਰੀ ਪਰ ਪੁਰਸ਼ ਗਮਨ, ਏਡਸ ਦੀ ਬਿਮਾਰੀ ਦੁਨੀਆ ਵਿੱਚ ਕਿੰਨੀ ਫੈਲੀ। ਸਿੱਖਾਂ ਦੇ ਵਿੱਚ ਨਹੀਂ ਹੋਏਗੀ ਜਿਹੜਾ ਗੁਰੂ ਦੀ ਬਾਣੀ ਦੇ ਅਨੁਸਾਰ ਚੱਲੇ। ਇਹ ਚੀਜ਼ਾਂ ਤੋਂ ਸਾਨੂੰ ਸਤਿਗੁਰੂ ਨੇ ਜੀਵਨ ਦੇ ਵਿੱਚ ਵਰਜਿਆ, ਸਾਨੂੰ ਸਮਝਾਉਣ ਦਾ ਯਤਨ ਕੀਤਾ। ਰਹਿਤ ਦੇ ਵਿੱਚ ਜੀਵਨ ਸਾਡਾ ਬਣਾ ਦਿੱਤਾ, ਮਰਯਾਦਾ ਦੇ ਵਿੱਚ ਜੀਵਨ ਬਣਾ ਦਿੱਤਾ। ਤੇ ਨਾਲ ਸਾਨੂੰ ਹੁਕਮ ਕੀਤਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਬਿਨਾ ਨ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਕਿ ਉਹ ਜਿਹੜੀ ਰਹਿਤ ਹੈ, ਹੁਣ ਸਭ ਤੋਂ ਵੱਡੀ ਰਹਿਤ ਕਿਹੜੀ ਹੈ?
ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਸਕੇ, ਸੋਈ ਸਿੰਘ ਪ੍ਰਧਾਨ ਅਵਰ ਨਾ ਪੌਹਲ ਜੋ ਲਹੇ। ਗੁਰੂ ਮਹਾਰਾਜ ਦੀ ਕਿਰਪਾ, ਪ੍ਰਬੰਧਕ ਕਮੇਟੀ ਦਾ ਉਪਰਾਲਾ, ਆਪ ਸੰਗਤ ਦਾ ਸਹਿਯੋਗ। 14 ਜਨਵਰੀ ਨੂੰ ਗੁਰਦੁਆਰਾ ਕਲਗੀਧਰ ਆਨੰਦ ਨਗਰ ਵਿਖੇ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ, ਜਿਹਦੇ ਵਿੱਚ ਸਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਪਹੁੰਚ ਰਹੇ ਹਨ। ਆਪ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਮੁਬਾਰਕਾਂ, ਜਿਨ੍ਹਾਂ ਨਹੀਂ ਛਕਿਆ ਉਸ ਪਹਿਲੀ ਰਹਿਤ ਨੂੰ ਅਸੀਂ ਸ਼ੁਰੂ ਕਰੀਏ। ਇਹ ਸਿੱਖੀ ਦੇ ਵਿੱਚ ਦਾਖਲਾ ਹੈ, ਸਿੱਖੀ ਦੇ ਵਿੱਚ ਦਾਖਲਾ ਹੈ। ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਸਕੇ। ਤੇ ਹੁਣ ਪੰਜਾਂ ਨੇ ਰਹਿਤ ਦੱਸਣੀ ਹੈ। ਉਹ ਪੰਚ ਜੋ ਰਹਿਤ ਜੋ ਭਾਖੈ, ਤਾਂ ਕੋ ਦ੍ਰਿੜ ਕਰ ਮਨ ਮੇ ਰਾਖੇ। ਹੁਣ ਕਈ ਉਹਨਾਂ ਅੰਮ੍ਰਿਤ ਛਕ ਲੈਂਦੇ ਆ, ਸਵਾਲ ਕਰਨਗੇ ਕਿੰਨੀਆਂ ਬਾਣੀਆਂ ਦਾ ਪਾਠ ਹੁੰਦਾ। ਚੰਗੀ ਤਰ੍ਹਾਂ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਉਹਨਾਂ ਨੂੰ ਬੇਨਤੀ ਆ ਵੀ ਉਹ ਚੰਗੀ ਤਰ੍ਹਾਂ ਸੁਣਿਓ ਜੋ ਸਿੰਘ ਸਾਹਿਬ ਉੱਥੇ ਕਹਿਣਗੇ, ਜੋ ਸਮਝਾਉਣਗੇ। ਰਹਿਤ ਬਹੁਤ ਲੰਬੀ ਹੈ, ਰਹਿਤ ਮਰਿਆਦਾ ਦੇ ਜੇ ਆਪਾਂ ਬਾਣੀ ਦੇ ਵਿੱਚ ਪੜ੍ਹਦੇ, ਸਾਨੂੰ ਇੱਕ ਮਰਿਆਦਾ ਬਣਾ ਦਿੱਤੀ। ਬਹੁਤ ਅਸੀਂ ਖੁਸ਼ਕਿਸਮਤ ਹਾਂ, ਸਾਡੀ ਕੌਮ ਇੱਕ ਮਰਿਆਦਾ ਦੇ ਵਿੱਚ ਹੈ। ਖਾਸ ਕਰਕੇ ਜੋ ਅਸੀਂ ਪੰਜਾਬ ਤੋਂ ਬਾਹਰ ਰਹਿੰਦੇ ਹਾਂ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਣਾ ਹੈ। ਕਾਪੀ ਹਰੇਕ ਦੇ ਕੋਲ ਹੋਣੀ ਚਾਹੀਦੀ ਹੈ ਵੀ ਅਸੀਂ ਅੰਮ੍ਰਿਤ ਸੰਸਕਾਰ ਕਿੱਦਾਂ ਹੁੰਦਾ ਹੈ, ਮ੍ਰਿਤਕ ਸੰਸਕਾਰ ਕਿੱਦਾਂ ਹੁੰਦਾ ਹੈ, ਜਨਮ ਸੰਸਕਾਰ ਕਿੱਦਾਂ ਹੁੰਦਾ ਹੈ, ਨਾਮ ਸੰਸਕਾਰ ਕਿੱਦਾਂ ਹੁੰਦਾ ਹੈ। ਹਰੇਕ ਗੱਲ ਦੀ ਗੱਲ ਜਿਹੜੀ ਹੈ ਉਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਸਾਨੂੰ ਦਰਸਾਈ ਗਈ ਹੈ ਤੇ ਉਹਦੇ ਵਿੱਚ ਆਪਾਂ ਉਹਨੂੰ ਜ਼ਰੂਰ ਪੜ੍ਹਨਾ, ਗੁਰਮਤਿ ਰਹਿਣੀ ਜਿਹੜੀ ਹੈ। ਹੁਣ ਆਪਾਂ ਅੰਦਰੂਨੀ ਗੱਲ ਕਰਦੇ ਹਾਂ, ਬਾਹਰੀ ਰਹਿਤ ਵੀ ਜਿਹੜੀ ਹੈ ਉਹ ਵੀ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ, ਕਿਉਂਕਿ ਸਤਿਗੁਰੂ ਨੇ ਸਾਡੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਬਖਸ਼ਿਸ਼ ਕੀਤੀ। ਮੇਰਾ ਸਿੱਖ ਲੱਖਾਂ ਦੇ ਵਿੱਚੋਂ ਪਛਾਣਿਆ ਜਾਏਗਾ, ਮੇਰਾ ਸਿੱਖ ਨਿਰਾਲਾ ਹੋਏਗਾ, ਨਿਆਰਾ ਹੋਏਗਾ, ਵੱਖਰਾ ਹੋਏਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਹੈ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ। ਹੁਣ ਕਿੰਨਾ ਕੁ ਸਪਸ਼ਟ ਕਹਿ ਸਕਦੇ ਗੁਰੂ ਸਾਹਿਬ, ਕਿੰਨੀ ਸਾਡੇ ਤੇ ਕਿਰਪਾ ਕੀਤੀ ਹੈ। ਰਹਿਤ ਵਿੱਚ ਰਵਾਂਗੇ, ਰਹਿਣੀ ਵਿੱਚ ਰਵਾਂਗੇ, ਮਰਿਆਦਾ ਵਿੱਚ ਰਵਾਂਗੇ, ਸਾਡਾ ਜੀਵਨ ਸਫਲ ਹੋਏਗਾ। ਗੁਰੂ ਸਾਹਿਬ ਨੂੰ ਤਾਂ ਨਹੀਂ ਕੋਈ ਫਰਕ ਪੈਣਾ, ਨਾ ਪ੍ਰਬੰਧਕ ਕਮੇਟੀ ਨੂੰ ਕੋਈ ਫਰਕ ਪੈਣਾ, ਨਾ ਸਾਨੂੰ ਕੋਈ ਫਰਕ ਪੈਣਾ। ਸਾਡਾ ਜੀਵਨ ਸਾਰਿਆਂ ਦਾ ਸਫਲ ਹੋ ਜਾਏਗਾ ਅਸੀਂ ਜਿੱਦਣ ਇਸ ਗੁਰਮਤਿ ਦੀ ਰਹਿਣੀ ਵਿੱਚ ਆ ਜਾਵਾਂਗੇ। ਫਿਰ ਅਸੀਂ ਕਹਿ ਸਕਦੇ ਹਾਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਦੀਆਂ ਧੀਆਂ ਹਾਂ, ਸਾਡਾ ਇੱਕ ਪਰਿਵਾਰ ਹੈ। ਗੁਰੂ ਸਾਹਿਬ ਨੇ ਵੱਖਰਾ ਥੋੜ੍ਹੇ ਰੱਖਿਆ। ਕਿੱਡਾ ਮਾਣ ਕਰਿਆ ਕਰੋ, ਹਰੇਕ ਸਿੱਖ ਦੇ ਨਾਲ ਸਿੰਘ ਸ਼ਬਦ ਲੱਗਦਾ, ਹਰੇਕ ਮੇਰੀ ਭੈਣ ਦੇ ਨਾਮ ਦੇ ਨਾਲ ਕੌਰ ਸ਼ਬਦ ਲੱਗਦਾ। ਕਿੱਡਾ ਮਾਣ ਸਤਿਗੁਰ ਨੇ ਦਿੱਤਾ, ਬਰਾਬਰ ਦਾ ਦਰਜਾ ਦਿੱਤਾ, ਊਚ ਨੀਚ ਦੇ ਭੇਦ ਖਤਮ ਕਰ ਦਿੱਤੇ। ਲੋਕਾਂ ਨੇ ਕਿਹਾ ਸੀ ਸਤਿਗੁਰੂ ਜੀ ਕਾਮ ਹਮਾਰਾ ਤੋਲੇ ਤਕੜੀ, ਨੰਗੀ ਕਰਦ ਕਭੀ ਨਾ ਪਕੜੀ, ਚਿੜੀ ਉਡੇ ਹਮ ਹੀ ਡਰ ਜਾਏ, ਮੁਗਲ ਸੇ ਕੈਸੇ ਲੜਾਏ। ਗੁਰੂ ਸਾਹਿਬ ਕਹਿੰਦੇ ਫਿਕਰ ਨਾ ਕਰੋ, ਗਿੱਦੜੋਂ ਕੋ ਮੈਂ ਸ਼ੇਰ ਬਣਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਔਰ ਜਿਹੜੀ ਸਾਨੂੰ ਸਤਿਗੁਰ ਨੇ ਰਹਿਤ ਦਿੱਤੀ ਹੈ, ਜੋ ਮੈਂ ਤੁਹਾਨੂੰ ਕਹਿ ਰਿਹਾ ਨਾ, ਤੇ ਉਹਨੂੰ ਜੇ ਇਸ ਮੇਰੇ ਜੀਵਨ ਵਿੱਚ ਨਹੀਂ ਹੈ ਤੇ ਮੈਂ ਗੁਨਾਹਗਾਰ ਹਾਂ। ਕਿਉਂਕਿ ਸਤਿਗੁਰ ਨੇ ਕਿਹਾ, ਤੁਸੀਂ ਪੜ੍ਹਦੇ ਹੋ ਸੁਖਮਨੀ ਸਾਹਿਬ ਦੇ ਵਿੱਚ ਹੀ ਹੈ, ਕਹਿੰਦੇ ਰਹਿਤ ਅਵਰ ਕਛ ਅਵਰ ਕਮਾਵਤ। ਮੈਂ ਤੁਹਾਨੂੰ ਕਹਾਂ ਸ਼ਰਾਬ ਨਹੀਂ ਪੀਣੀ, ਮੈਂ ਠੇਕੇ ਤੇ ਖੜਾ ਹੋਵਾਂ, ਤੁਸੀਂ ਤਮਾਕੂ ਨਹੀਂ ਖਾਣਾ, ਤੁਸੀਂ ਨਹੀਂ ਖਾਣਾ, ਮੈਂ ਖਾ ਲਵਾਂ, ਤੇ ਹੋ ਸਕਦਾ ਤਾਂ ਅਸਰ ਹੋਏਗਾ ਤੁਹਾਡੇ ਉੱਪਰ। ਕਹਿੰਦੇ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਕਿਉਂਕਿ ਜਾਣਨ ਹਾਰ ਪ੍ਰਭੂ ਪ੍ਰਵੀਨ, ਪ੍ਰਵੀਨ ਕਹਿੰਦੇ ਸਿਆਣਾ ਹੈ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਰ ਭੇਖ ਨਾ ਕਹੋ। ਤੁਸੀਂ ਬਾਹਰੋਂ ਕਹੋ ਗਿਆਨੀ ਜੀ, ਕੱਪੜਿਆਂ ਨੂੰ ਕਹਿ ਰਹੇ ਹੋ ਨਾ, ਪਰ ਜੇ ਜੀਵਨ ਦੇ ਵਿੱਚ ਨਹੀਂ ਹੈ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਰ ਭੇਖ ਨਾ ਕਾਹੂ ਪੀਨ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਕਿਉਂਕਿ ਇਹ 'ਚ ਰਹਿਤ ਦੇ ਵਿੱਚ ਸਾਰਾ ਕੁਝ ਆਉਂਦਾ ਹੈ, ਜੋ ਸਤਿਗੁਰ ਨੇ ਸਾਨੂੰ ਰਹਿਣੀ ਦੱਸੀ ਹੈ। ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਅਸੀਂ ਇਹ ਮੰਗਣਾ ਕਿ ਸਤਿਗੁਰ ਅਸੀਂ ਮਰਯਾਦਾ ਦੇ ਵਿੱਚ ਆ ਜਾਈਏ, ਅਸੀਂ ਰਹਿਤ ਦੇ ਵਿੱਚ ਆ ਜਾਈਏ, ਤੇ ਸਤਿਗੁਰ ਮਹਾਰਾਜ ਸਾਨੂੰ ਤਰਤੀਬ ਦੇ ਦੇ। ਹਰੇਕ ਕੰਮ ਦੀ ਤਰਤੀਬ ਹੈ ਸਾਧ ਸੰਗਤ ਜੀ। ਪਰ ਇੱਦਾਂ ਦੇ ਲੋਕ ਆ ਸਾਡੀ ਕੌਮ ਦੇ ਵਿੱਚ। ਮੈਂ ਜਿੱਦਾਂ ਸਭ ਤੋਂ ਪਹਿਲਾਂ ਮੰਗਲਾਚਰਨ ਦੇ ਵਿੱਚ ਭੱਟਾਂ ਦਾ ਸਵਈਆ ਸਰਵਣ ਕਰਾਇਆ, ਅੱਜ ਉਹ ਮਰਯਾਦਾ ਨੂੰ ਤੋੜਨਾ ਚਾਹੁੰਦੇ ਔਰ ਤੋੜੀ ਜਾ ਰਹੀ ਮਰਯਾਦਾ। ਤੇ ਉਹਨਾਂ ਨੇ ਉਸ ਵੇਲੇ ਕਹਿਤਾ, ਉਸ ਵੇਲੇ ਵੀ ਹੋਣਗੇ ਨਾ, ਕਹਿੰਦੇ ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੀਅਸ ਮੁਖੋਂ ਇਹ ਪੰਡਤ ਮਿੱਠੇ, ਵਰਸ ਏਕ ਹਉ ਫਿਰਿਓ ਕਿਨੇ ਨਾ ਪਰਚੋ ਲਾਇਓ, ਕਹਤੀ ਏ ਕਹਤੀ ਸੁਣੀ। ਮੇਰੇ ਵਰਗੇ ਕਥਾ ਕਰਨ ਵਾਲੇ ਬਹੁਤ ਸੀ। ਕਹਤੀ ਏ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਰਹਿਤ ਨਹੀਂ ਸੀ ਉਹਨਾਂ ਦੀ, ਕਹਿਣੀ ਸੀ। ਗੁਰੂ ਸਾਹਿਬ ਕਹਿੰਦੇ ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੇ ਸੱਚ ਮੁਖ ਕਹਿਤ, ਸਾਚੀ ਦ੍ਰਿਸ਼ਟ ਸਾਚਾ ਕਾਰ, ਸੱਚ ਵਰਤੇ ਸਾਚਾ ਪਸਾਰ, ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਤੇ ਉਹ ਜਿਹੜੀ ਰਹਿਤ ਹੈ, ਅੱਜ ਉਹਨਾਂ ਨੇ ਆਪਣੀਆਂ ਆਪਣੀਆਂ ਮਰਜ਼ਾਦਾ ਬਣਾ ਲਈਆਂ। ਇੱਦਾਂ ਦੇ ਡੇਰੇ ਆ ਸਾਡੀ ਕੌਮ ਦੇ ਵਿੱਚ, ਕੋਈ ਨਿਸ਼ਾਨ ਸਾਹਿਬ ਨਹੀਂ ਲਾ ਰਿਹਾ, ਕੋਈ ਕੜਾਹ ਪ੍ਰਸ਼ਾਦ ਨਹੀਂ ਬਣਾ ਰਿਹਾ। ਉਹਨਾਂ ਦੀ ਬਾਣੀ ਦੇ ਇੰਨੇ ਪਾਠ ਆ, ਉਹਨਾਂ ਦਾ ਨਿਤਨੇਮ ਇੰਨਾ ਲੰਬਾ, ਉਹਨਾਂ ਦੀ ਰਹਿਰਾਸ ਇੰਨੀ ਲੰਬੀ ਹੈ। ਸਾਨੂੰ ਭੁਲੇਖਿਆਂ ਦੇ ਵਿੱਚ ਪਾ ਦਿੱਤਾ। ਕਿਤੇ ਪੁੱਛੋ ਨਾ, ਗੁਰੂ ਗ੍ਰੰਥ ਸਾਹਿਬ ਜੀ ਨਾਲ ਗੱਲ ਕਰੋ, ਹਰੇਕ ਗੱਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਸਾਡੀ ਮਰਯਾਦਾ ਸਿੱਖ ਰਹਿਤ ਮਰਯਾਦਾ ਦੇ ਨਾਲ ਜੁੜੋ।
ਜੋ ਸ੍ਰੀ ਅਕਾਲ ਤਖਤ ਸਾਹਿਬ ਹੁਣ ਆਪ ਜੀ ਨੂੰ ਇੱਕ ਦੋ ਦਿਨਾਂ ਵਿੱਚ ਸਾਰਿਆਂ ਨੂੰ ਵੀ ਵੰਡੀ ਜਾਏਗੀ ਸਿੱਖ ਰਹਿਤ ਮਰਯਾਦਾ, ਜ਼ਰੂਰ ਆਪਣੇ ਕੋਲ ਕਾਪੀ ਰੱਖੋ। ਜਦੋਂ ਕੋਈ ਕੰਮ ਕਿਸੇ ਪੁੱਛਣ ਦੀ ਲੋੜ ਨਹੀਂ ਹੈ, ਆਪੇ ਖੋਲ੍ਹ ਕੇ ਦੇਖ ਲਓ ਵੀ ਆਪਾਂ ਕਿਹੜਾ ਕਾਰਜ ਕਰਨਾ, ਉਹਦੇ ਵਿੱਚ ਗੁਰੂ ਸਾਹਿਬ ਦਾ ਸਾਨੂੰ ਹੁਕਮ ਕੀ ਹੈ। ਪਰ ਜਿਹੜਾ ਮਰਯਾਦਾ ਤੋਂ ਬਾਹਰ ਜਾਂਦਾ ਹੈ, ਮਰਯਾਦਾ ਸੀ ਨਾ, ਸ਼੍ਰੀ ਰਾਮਚੰਦਰ ਨੂੰ ਕੀ ਕਹਿੰਦੇ, ਮਰਯਾਦਾ ਪੁਰਸ਼ੋਤਮ। ਉਹ ਜਦੋਂ ਗਏ ਨਾ, ਉਹ ਬਨਵਾਸ ਵਿੱਚ ਗਏ, ਸਾਰੇ ਕਹਾਣੀ ਤੁਸੀਂ ਜਾਣਦੇ ਹੀ ਹੋ। ਤੇ ਉਹ ਜਦੋਂ ਰਾਮਚੰਦਰ ਨੇ ਉਹ ਰੇਖਾ ਖਿੱਚ ਦਿੱਤੀ ਵੀ ਇਸ ਮਰਯਾਦਾ ਤੋਂ ਬਾਹਰ ਨਹੀਂ ਜਾਣਾ, ਸੀਤਾ ਨੂੰ ਆਖਿਆ ਸੀ। ਤੇ ਜਦੋਂ ਉਹ ਆਇਆ ਰਾਵਣ ਜਿਹੜਾ ਸੀ ਸਾਧੂਆਂ ਦਾ ਭੇਖ ਬਣਾ ਕੇ, ਅੱਜ ਬਥੇਰੇ ਘੁੰਮਦੇ ਆ, ਰਾਵਣ ਇੱਕ ਨਹੀਂ ਹੁਣ ਤਾਂ ਬਥੇਰੇ ਘੁੰਮਦੇ ਆ। ਉਹ ਰਾਵਣ ਸਾਧੂ ਦਾ ਭੇਖ ਬਣਾ ਕੇ ਆਇਆ ਤੇ ਸੀਤਾ ਨੂੰ ਆਖਿਆ ਕਿ ਤੂੰ ਬਾਹਰ ਆ ਕੇ ਇਸ ਮਰਯਾਦਾ ਤੋਂ, ਇਸ ਰੇਖਾ ਤੋਂ ਬਾਹਰ ਆ ਕੇ ਮੈਨੂੰ ਦਾਨ ਦੇ, ਤੇ ਚੁੱਕ ਕੇ ਲੈ ਗਿਆ ਨਾ। ਜਿੱਦਣ ਅਸੀਂ ਮਰਯਾਦਾ ਤੋਂ ਬਾਹਰ ਜਾਵਾਂਗੇ, ਬਥੇਰੇ ਲੁਟੇਰੇ ਫਿਰਦੇ ਆ, ਬਥੇਰੇ ਰਾਵਣ ਅੱਜ ਵੀ ਸਾਡੀ ਕੌਮ ਦੇ ਵਿੱਚ ਆ। ਅੱਜ ਸਾਨੂੰ ਸੁਚੇਤ ਹੋਣਾ ਹੈ, ਅਸੀਂ ਮਰਯਾਦਾ ਗੁਰਬਾਣੀ ਦੀ ਤੇ ਇਹ ਮੰਗਣਾ ਗੁਰੂ ਸਾਹਿਬ ਮਹਾਰਾਜ ਅਸੀਂ ਤੇਰੀ ਰਹਿਤ ਦੇ ਵਿੱਚ ਆ ਜਾਈਏ। ਇਹ ਰਹਿਤ ਦਾਨ ਜਿਹੜਾ ਅਸੀਂ ਗੁਰੂ ਸਾਹਿਬ ਜੀ ਦੇ ਕੋਲੋਂ ਮੰਗਦੇ ਆ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਅੱਗੇ ਹੈ ਵਿਵੇਕ ਦਾਨ। ਵਿਵੇਕ ਕੀ ਹੈ, ਕਿਉਂ ਅਸੀਂ ਮੰਗਦੇ ਹਾਂ ਗੁਰੂ ਸਾਹਿਬ ਜੀ ਦੇ ਕੋਲ? ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ, ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।